ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਰਾਹੀਂ ਤੁਸੀਂ ਦੇਖ ਰਹੇ ਹੋ ਕਿ ਇੱਕ ਸੜਕ ਦੇ ਕਿਨਾਰੇ ਗੋਬਿੰਦਪੁਰਾ ਤੋਂ ਢੇਲਵਾਂ ਦੇ ਦਰਮਿਆਨ ਸੜਕ ਦੇ ਉੱਤੇ ਇੱਕ ਐਕਸੀਡੈਂਟ ਦੇ ਕਾਰਨ ਗਊ ਕਾਫੀ ਦਿਨਾਂ ਤੋਂ ਇੱਥੇ ਵਿਚਾਰੀ ਬੈਠੀ ਹੈ, ਨਾ ਤਾਂ ਚੱਲ ਫਿਰ ਸਕਦੀ ਹੈ ਕਿਉਂਕਿ ਇਹਦੀ ਲੱਤ ਟੁੱਟ ਚੁੱਕੀ ਹੈ। ਤੇ ਅੱਜ ਪਿੰਡ ਕਲਿਆਣ ਸੁੱਖਾ ਦੇ ਗਊ ਸੇਵਾਦਾਰ Manjit Singh Raju, ਜੋ ਕਿ ਮੋਟਰਸਾਈਕਲ ਉੱਪਰ ਇੱਥੋਂ ਦੀ ਲੰਘ ਰਹੇ ਸਨ, ਇਹਨਾਂ ਨੇ ਇਸ ਗਊ ਦੀ ਤਰਸਯੋਗ ਹਾਲਤ ਦੇ ਵਿੱਚ ਗਊ ਨੂੰ ਦੇਖਿਆ ਤੇ ਇਸ ਵੀਰ ਨੇ ਉੱਦਮ ਉਪਰਾਲਾ ਕਰਕੇ ਪਿੰਡ ਕਲਿਆਣ ਸੁੱਖਾ ਤੋਂ ਹੋਰ ਵੀ ਸੇਵਾਦਾਰ ਵੀਰ ਤੇ ਗੱਡੀ ਮੰਗਵਾ ਕੇ ਇਸ ਗਊ ਨੂੰ ਗੱਡੀ ਦੇ ਵਿੱਚ ਚੜ੍ਹਾ ਕੇ ਨੰਦੀ ਗਊਸ਼ਾਲਾ ਰਾਮਪੁਰਾ ਫੂਲ ਵਿਖੇ ਪਹੁੰਚਾਇਆ, ਜਿੱਥੇ ਹੋਰ ਵੀ ਬਹੁਤ ਸਾਰੇ ਜਾਨਵਰਾਂ ਨੂੰ ਇਹ ਪਹਿਲਾਂ ਵੀ ਪਹੁੰਚਾ ਚੁੱਕੇ ਹੈ ਤੇ ਜਾਨ ਬਚਾ ਚੁੱਕੇ ਹੈ। ਸੋ ਵੀਰਾਂ ਨੂੰ ਬੇਨਤੀ ਹੈ ਕਿ Manjit Singh Raju, ਜੋ ਕਿ ਗਊਆਂ ਦੀ ਸੇਵਾ ਕਰਦੇ ਹੈ, ਇਹਨਾਂ ਦਾ ਵੀ ਸਹਿਯੋਗ ਦਿਆ ਕਰੋ। ਤਨ ਮਨ ਧਨ ਕਰਕੇ ਇਹਨਾਂ ਦੇ ਨਾਲ ਸੇਵਾ ਦੇ ਵਿੱਚ ਹਿੱਸਾ ਪਾਇਆ ਕਰੋ। ਤੇ ਆਪਣੇ ਜੋ ਰਾਮਪੁਰਾ ਫੂਲ ਵਿਖੇ ਨੰਦੀ ਗਊਸ਼ਾਲਾ, ਉੱਥੇ ਵੀ ਤਕਰੀਬਨ ਪਿਛਲੇ 2-3 ਸਾਲਾਂ ਦੇ ਵਿੱਚ 10-12 ਜਾਨਵਰ ਅਸੀਂ ਗਊਆਂ ਪਹੁੰਚਾ ਚੁੱਕੇ ਹਾਂ। ਉੱਥੇ ਵੀ ਸੇਵਾ ਜ਼ਰੂਰ ਪਹੁੰਚਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।